ਇੱਥੇ ਨਾ ਇੱਕ ਚੀਜ਼ ਪਈ ਆ, ਦੱਸਦਾ ਮੈਂ, ਤੇ ਬੰਦਾ ਸੱਟ ਕੇ ਗਿਆ ਵਾ ਇੱਥੇ। ਆਹ ਇਹ ਚਿੜੀਆਂ ਦੇ ਆਲਣੇ ਆ ਯਾਰ। ਇਹ ਇੱਥੇ ਨਾ ਕੋਈ ਬੰਦਾ ਸੱਟ ਕੇ ਗਿਆ ਵਾ, ਉਹਦੀ ਜਗ੍ਹਾ ਇਹ, ਉਹਦਾ ਸਮਾਨ ਪਿਆ ਸਾਰਾ, ਜੇ ਲੱਕੜ ਤੁੰਬੜ ਜਿਹਾ ਜਿਹੜਾ ਸਾਰਾ ਉਹਦਾ ਹੀ ਆ ਇਹ। ਆਹ ਸੱਟ ਕੇ ਗਿਆ ਵਾ, ਇਹ ਚਿੜੀਆਂ ਦੇ ਘੋਂਸਲੇ ਆ, ਆਲਣੇ ਜਿਹਨਾਂ ਨੂੰ ਆਪਾਂ ਕਹਿ ਦਿੰਦੇ ਆ। ਉਹ ਬੰਦੇ ਨੂੰ ਮੈਂ ਪੁੱਛੂੰਗਾ ਯਾਰ, ਜੇ ਉਹ ਬੰਦੇ ਨੇ ਆਪਾਂ ਨੂੰ ਦੇ ਤੇ ਹਨਾ, ਤੇ ਆਪਾਂ ਚੱਕ ਕੇ ਇਹ ਕਿਤੇ ਨਾ ਕਿਤੇ ਲਾ ਦਾਂਗੇ। ਮੈਂ ਅੱਗੇ ਵੀ ਲਾਏ ਆ ਹਨਾ, ਕਈ ਥਾਵਾਂ ਤੇ ਲਾਏ ਆ ਆਪਾਂ, ਤੇ ਆਪਾਂ ਕੋਸ਼ਿਸ਼। ਹਾਂਜੀ ਬਾਈ, ਸਤਿ ਸ੍ਰੀ ਅਕਾਲ ਸਾਰਿਆਂ ਨੂੰ, ਕੀ ਹਾਲ ਚਾਲ ਆ? ਉਮੀਦ ਕਰਦਾ ਸਾਰੇ ਠੀਕ ਹੀ ਹੋਵੋਗੇ। ਤੇ ਯਾਰ ਕਾਫੀ ਦਿਨ ਹੋ ਗਏ ਮੈਂ ਨਾ ਇੱਕ ਵੀਡੀਓ ਬਣਾਉਣੀ ਚਾਹੁੰਦਾ ਸੀਗਾ, ਤੇ ਅੱਜ ਮੇਰਾ ਟਾਈਮ ਲੱਗਾ ਵਾ, ਤੇ ਮੈਂ ਕਿਹਾ ਚਲੋ ਅੱਜ ਸ਼ੂਟ ਕਰਦੇ ਆ ਵੀਡੀਓ। ਮੈਂ ਨਾ ਯਾਰ ਇੱਕ ਚੀਜ਼ ਦੇਖੀ ਆ, ਜਿਹੜੀਆਂ ਦੇਸੀ ਚਿੜੀਆਂ ਨਹੀਂ ਹੁੰਦੀਆਂ ਸੀ ਆਪਣੇ ਘਰਾਂ ਦੇ ਵਿੱਚ ਨਿੱਕੀਆਂ ਨਿੱਕੀਆਂ, ਤੇ ਪਹਿਲਾਂ ਆਪਣੇ ਘਰਾਂ ਦੇ ਵਿੱਚ ਉਹ ਆਮ ਹੀ ਹੁੰਦੀਆਂ ਸੀ, ਜਿਵੇਂ ਨਾ ਆਪਣੇ ਟਾਇਲ ਬੱਤੇ ਵਾਲੀਆਂ ਛੱਤਾਂ ਹੁੰਦੀਆਂ ਸੀ, ਉਦੋਂ ਲੈਂਟਰ ਲੂੰਟਰ ਤਾਂ ਹੁੰਦੇ ਨਹੀਂ ਸੀਗੇ। ਜਾਂ ਫਿਰ ਇੱਕ ਤੁਹਾਨੂੰ ਆਹ ਚੀਜ਼ ਦਿਖਾਉਣਾ ਮੈਂ, ਆਹ ਚੀਜ਼ ਦੇਖੋ ਤੁਸੀਂ, ਆਹਾ ਇਹ ਹੈਗਾ ਜੀ ਸਰਕਾਨਾ, ਸਰਕਾਨਾ ਮਤਲਬ ਕਾਹੀ ਦੇ ਘਰ ਬਣੇ ਹੁੰਦੇ ਸੀਗੇ ਇਹ, ਜਿਵੇਂ ਜਦੋਂ ਛੱਤ ਪਾਉਂਦੇ ਸੀ ਨਾ, ਬੱਤੇ ਤਾਂ ਹੁੰਦੇ ਸੀ ਪਰ ਉਹਦੇ ਵਿੱਚ ਉਹ ਨਹੀਂ ਹੁੰਦਾ ਸੀ, ਜਿਵੇਂ ਕੀ ਕਹਿੰਦੇ ਹੁੰਦੇ ਆ ਉਹ, ਕੀ ਹੁੰਦਾ ਉਹ, ਟਾਈਲਾਂ, ਟਾਈਲਾਂ ਨਹੀਂ ਹੁੰਦੀਆਂ ਸੀ ਉਹਦੇ ਕਰਕੇ। ਮਤਲਬ ਆਹ ਚੀਜ਼ ਆ, ਆਹ ਕਾਹੀ ਲੱਗੀ ਹੋਈ ਆ ਹਨਾ, ਇਹ ਕਾਹੀ ਦੇ ਵਿੱਚ ਜਿਹੜੀਆਂ ਚਿੜੀਆਂ ਵਾ ਉਹ ਤਾਂ ਇਹਦੇ ਵਿੱਚ ਘਰ ਪਾ ਲੈਂਦੀਆਂ ਸੀਗੀਆਂ। ਉਹ ਦੇਖੋ ਆਹ ਵੀ ਚਿੜੀ ਬੈਠੀ ਹੋਈ ਆ, ਇਹ ਆਹ ਚਿੜੀ ਬੈਠੀ ਆ, ਆਵੇ ਦੀ ਆਹ ਦੇਸੀ ਚਿੜੀਆਂ ਉਹ ਉੱਡ ਕੇ ਜਾਈ ਜਾਂਦੀਆਂ। ਹਾਂ, ਇਹ ਦੇਖੋ ਭਰਾਵੋ, ਹੁਣ ਦੇਖੋ ਆਹ ਚਿੜੀਆਂ ਤੁਹਾਨੂੰ ਦਿਖਾਉਣਾ ਮੈਂ ਯਾਰ, ਹਨੇਰਾ ਪੈ ਰਿਹਾ ਵਾ। ਆਹ ਦੇਖੋ, ਆਹ ਏਦਾਂ ਆ ਜਾਂਦੀਆਂ ਚਿੜੀਆਂ ਇਹ। ਇੱਕ ਮਿੰਟ ਪਹਿਲਾਂ ਲਾਈਟ ਤੇ। ਸੋ ਇਹ ਜਿਹੜੇ ਕਾਹੀ ਦੇ ਜਿਹੜੇ ਘਰ ਬਣੇ ਹੁੰਦੇ ਸੀਗੇ, ਉਹਨਾਂ ਦੇ ਵਿੱਚ ਭਰਾਵੋ ਇਹ ਜਿਹੜੀਆਂ ਚਿੜੀਆਂ ਆ ਕੇ ਰਹਿੰਦੀਆਂ ਹੁੰਦੀਆਂ ਸੀ। ਤੁਹਾਨੂੰ ਦਿਖਾਉਣਾ ਮੈਂ। ਆ ਬੈਠਾ ਇਹ ਆ ਵੀ ਬਹੁਤ ਜ਼ਿਆਦਾ ਮਤਲਬ ਇੱਥੇ ਚਿੜੀਆਂ ਰਹਿੰਦੀਆਂ ਵਾ। ਇਹ ਜਿਹੜਾ ਘਰ ਬਣਿਆ ਹੋਇਆ ਕਾਹੀ ਦਾ, ਜਿਹੜੇ ਪਹਿਲਾਂ ਛੱਤ ਬਾਲੇ ਦੇ ਘਰ ਹੁੰਦੇ ਸੀ, ਉਹਨਾਂ ਦੇ ਵਿੱਚ ਇਹ ਆ ਕੇ ਰਹਿੰਦੀਆਂ ਹੁੰਦੀਆਂ ਸੀਗੀਆਂ। ਤੁਸੀਂ ਦੇਖ ਸਕਦੇ ਹੋ ਵੰਨ ਸਵੰਨੀਆਂ ਚਿੜੀਆਂ। ਜਿਹੜਾ ਹੈਗਾ ਛਤੜਾ ਕਾਹੀ ਦਾ ਬਣਿਆ ਹੋਇਆ, ਇਹਦੇ ਵਿੱਚ ਚਿੜੀਆਂ ਬਹੁਤ ਜ਼ਿਆਦਾ ਰਹਿੰਦੀਆਂ। ਤੁਹਾਨੂੰ ਮੈਂ ਦਿਖਾਉਣਾ ਵਾ, ਇਹ ਆਵੇ, ਠੀਕ ਆ, ਇਹ ਚਿੜੀਆਂ ਵਾ। ਤੇ ਇਹਨਾਂ ਦਾ ਜਿਹੜਾ ਜਾਣ ਦਾ ਕਾਰਨ ਆ, ਘੱਟ ਹੋਣ ਦਾ ਕਾਰਨ ਇਹੀ ਆ ਕਿ ਇਹਨਾਂ ਦੇ ਰਹਿਣ ਵਾਸਤੇ ਜਿਹੜੇ ਘਰ ਨਹੀਂ ਹੈਗੇ, ਰਿਹਾਇਸ਼ ਨਹੀਂ ਹੈਗੀ ਇਹਨਾਂ ਵਾਸਤੇ। ਜਿੱਦਾਂ ਕਿ ਪਹਿਲਾਂ ਕਿਤੇ ਵੀ ਇਹਨਾਂ ਨੂੰ ਜਗ੍ਹਾ ਮਿਲ ਜਾਂਦੀ ਸੀ, ਉੱਥੇ ਇਹ ਆਲ੍ਹਣੇ ਬਣਾ ਲਏ। ਤੁਹਾਨੂੰ ਆਲ੍ਹਣੇ ਦਿਖਾਉਣਾ ਇਹਨਾਂ ਦੇ ਪਹਿਲਾਂ ਮੈਂ। ਆਹ ਇਹਨਾਂ ਦਾ ਆਲ੍ਹਣਾ ਦੇਖੋ, ਆਹਾ, ਤੇ ਇੱਕ ਇੱਥੇ ਹੋਰ ਆਲ੍ਹਣਾ, ਉਹ ਆ ਰਿਹਾ ਆਲ੍ਹਣਾ ਆਹ। ਤੇ ਆਹ ਸਾਰੇ ਮਤਲਬ ਜਿੱਡਾ ਵੀ ਇਹ ਸ਼ੈੱਡ ਬਣਿਆ ਹੋਇਆ ਵਾ, ਥੱਲੇ ਪਸ਼ੂ ਆ ਇਹਦੇ, ਪਸ਼ੂਆਂ ਦੇ ਸ਼ੈੱਡ ਦੇ ਵਿੱਚ ਜਿੰਨੇ ਵੀ ਜਗ੍ਹਾ ਜਿੱਥੇ ਇੱਥੇ ਬਣੀ ਹੋਈ ਆ, ਉੱਥੇ ਉੱਥੇ ਇਹਨਾਂ ਨੇ ਆਪਦੇ ਆਲ੍ਹਣੇ ਆ ਜਿਹੜੇ ਬਣਾਏ ਹੋਏ ਆ, ਠੀਕ ਆ ਭਰਾਵੋ। ਤੇ ਯਾਰ ਇਹਦੇ ਵਾਸਤੇ ਜੇ ਹੋ ਸਕਦਾ ਆਪਾਂ ਜੇ ਆਲ੍ਹਣੇ ਉਲ੍ਹਣੇ ਜੇ ਲਾ ਦਈਏ ਹਨਾ, ਇਹਨਾਂ ਵਾਸਤੇ ਇਹ ਵਾਪਸ ਵੀ ਆ ਸਕਦੀਆਂ ਵਾ, ਠੀਕ ਹੈ। ਤੇ ਬਾਕੀ ਹੋਰ ਵੀ ਬਥੇਰੇ ਜਿਹੜੇ ਪੰਛੀ ਅਲੋਪ ਹੋ ਗਏ ਆ ਹਨਾ। ਤੇ ਇੱਕ ਆਹ ਬੰਦਾ ਸਾਨੂੰ ਦੱਸਦਾ ਸੀਗਾ ਇੱਥੇ ਰਾਮੂ ਬੈਠਾ ਵਾ, ਇਹਦਾ ਨਾਂ ਰਾਮੂ ਆ, ਇਹ ਬਿਹਾਰ ਦਾ ਬੰਦਾ। ਤੇ ਇਹ ਕਹਿੰਦਾ ਪਹਿਲਾਂ ਉਹ ਥੇ, रामू, जो पहले थे गिद्ध।
हाँ।
गिद्ध देखे आपने?
गिद्ध मैं देखी है।
अभी नहीं रहा वो।
वो है नहीं, खत्म हो गए।
क्या, कैसे खत्म हो गया वो?
वो पशु का टीका जो लगता रहा, पशु मरते रहे।
हाँ।
वो खाने से सब खत्म हो गए।
ਹਾਂ, ਪਸ਼ੂਆਂ ਨੂੰ ਜਿਹੜਾ ਟੀਕਾ ਲੱਗਦਾ ਸੀ ਮਿੱਤਰੋ, ਤੇ ਉਹ ਜਿਹੜੇ ਪਸ਼ੂ ਮਰ ਜਾਂਦੇ ਸੀ, ਉਹਨਾਂ ਨੂੰ ਖਾਂਦੇ ਸੀ ਇੱਲ, ਗਿੱਧ ਜਿਹਨਾਂ ਨੂੰ ਆਪਾਂ ਕਹਿ ਦਿੰਦੇ ਆ, ਤੇ ਇਹਦੇ ਕਾਰਨ ਉਹ ਵੀ ਮਰ ਗਏ। आपके ये गौरैया होती है, चिड़िया?
ਸਾਡੇ इला होती रही।
उधर भी है?
हाँ।
बिहार में?
बिहार में, लेकिन नहीं, कम हो गई उधर भी।
इतनी है कि कम है? अच्छा, ये पूरी कंट्री में कम हो गई।
कम हो गई।
ये जो टावर लगाते हैं ना, टावर।
टावर, हाँ।
मोबाइल का।
हाँ, ये भी फर्क पड़ जाता है।
ਹਾਂ, ਇਹਦੇ ਨਾਲ ਵੀ ਫਰਕ ਪੈ ਜਾਂਦਾ ਮਿੱਤਰੋ। ਹੋਰ ਵੀ ਬਥੇਰੇ ਯਾਰ ਜਾਨਵਰ ਪੰਛੀ ਪਹਿਲਾਂ। ਬਾਕੀ ਯਾਰ ਪਹਿਲਾਂ ਤੁਹਾਨੂੰ ਦੱਸਦਾ ਮੈਂ, ਆਪਣੇ ਪੁਰਾਣੇ ਜਿਹੜੇ ਬਜ਼ੁਰਗ ਆ ਦੱਸਦੇ ਹੁੰਦੇ ਆ ਉਹ, ਆਹ ਦੇਖੋ ਚਿੜੀਆਂ ਲੜੀ ਜਾਂਦੀਆਂ। ਤੁਹਾਨੂੰ ਦੱਸਦਾ ਮੈਂ, ਜਿਹੜੇ ਆਪਣੇ ਪੁਰਾਣੇ ਬਜ਼ੁਰਗ ਆ ਉਹ ਦੱਸਦੇ ਹੁੰਦੇ ਸੀਗੇ, ਪਹਿਲਾਂ ਨਾ ਟਿੱਬੇ ਹੁੰਦੇ ਸੀ, ਟਿੱਬੇ, ਜਿਵੇਂ ਖੇਤਾਂ ਦੇ ਵਿੱਚ ਆਪਣੇ ਟਿੱਬੇ, ਟਿੱਬਿਆਂ ਦੇ ਵਿੱਚ ਵੀ ਬਥੇਰੇ ਜਾਨਵਰ ਪੰਛੀ ਰਹਿੰਦੇ ਹੁੰਦੇ ਸੀਗੇ। ਹੁਣ ਅੱਜ ਕੱਲ੍ਹ ਉਹ ਚੀਜ਼ਾਂ ਖਤਮ ਹੋ ਰਹੀਆਂ ਵਾ, ਹਨਾ। ਤੇ ਉਹ ਚੀਜ਼ਾਂ ਵੀ ਜ਼ਰੂਰੀ ਸੀਗੀਆਂ ਉਹ। ਮਤਲਬ ਕੁਦਰਤ ਦੇ ਨਾਲ ਛੇੜਛਾੜ ਜਦੋਂ ਆਪਾਂ ਕਰਦੇ ਆਂ, ਉਦੋਂ ਥੋੜ੍ਹੀ ਜਿਹੀ ਪ੍ਰੋਬਲਮ ਬੰਦੇ ਨੂੰ ਆ ਜਾਂਦੀ ਆ। ਤੇ ਬਾਕੀ ਯਾਰ ਜਿੱਦਾਂ ਹੁਣ ਇਹਨਾਂ ਨੂੰ ਬੰਦਾ ਵੇਂਹਦਾ ਵਾ, ਜਦੋਂ ਇਹ ਚਿੜੀਆਂ ਚਹਿਕਦੀਆਂ ਵਾ ਤੇ ਕੋਈ ਇਹਨਾਂ ਨੂੰ ਬੰਦਾ ਵੇਂਹਦਾ ਵਾ, ਬੰਦੇ ਦਾ ਜਿਹੜਾ ਮਾਣ ਆ, ਸਟ੍ਰੈਸ ਦੂਰ ਹੁੰਦਾ ਵਾ ਇਹ ਚੀਜ਼ਾਂ ਦੇ ਨਾਲ, ਹਨਾ। ਇਹਨਾਂ ਦਾ ਵੱਡਾ ਕਾਰਨ ਇਹੀ ਆ ਕਿ ਇਹਨਾਂ ਦੇ ਰਹਿਣ ਦੇ ਵਾਸਤੇ ਜਿਹੜੀ ਰਿਹਾਇਸ਼ ਨਹੀਂ ਹੈਗੀ। ਜੇ ਇੱਦਾਂ ਦੇ ਘਰ ਲੋਕੀ ਬਣਾਉਣ ਜਿਹੜੇ ਜਿੱਥੇ ਮੈਂ ਬੈਠਾ ਮੈਂ ਇਸ ਵਕਤ, ਹਨਾ, ਤੇ ਹੋ ਸਕਦਾ ਕਿਤੇ ਨਾ ਕਿਤੇ ਇਹ ਵਾਪਸ ਆ ਜਾਣ, ਬਰੀਡਿੰਗ ਕਰਨ ਹੋਰ ਇਹ ਵੱਧ ਤੋਂ ਵੱਧ ਰਹਿਣ ਦੇ ਲਈ ਇਹਨਾਂ ਦੀ ਜਗ੍ਹਾ ਹੋਵੇ। ਇੱਕ ਤੁਹਾਨੂੰ ਮੈਂ ਹੋਰ ਚੀਜ਼ ਦੱਸਦਾ, ਇੱਥੇ ਨਾ ਇੱਕ ਚੀਜ਼ ਪਈ ਆ, ਦੱਸਦਾ ਮੈਂ, ਤੇ ਬੰਦਾ ਸੱਟ ਕੇ ਗਿਆ ਵਾ ਇੱਥੇ। ਆਹ ਇਹ ਚਿੜੀਆਂ ਦੇ ਆਲ੍ਹਣੇ ਆ ਯਾਰ। ਇਹ ਇੱਥੇ ਨਾ ਕੋਈ ਬੰਦਾ ਸੱਟ ਕੇ ਗਿਆ ਵਾ, ਉਹਦੀ ਜਗ੍ਹਾ ਇਹ, ਉਹਦਾ ਸਮਾਨ ਪਿਆ ਸਾਰਾ, ਜੇ ਲੱਕੜ ਤੁੰਬੜ ਜਿਹਾ ਜਿਹੜਾ ਸਾਰਾ ਉਹਦਾ ਹੀ ਆ ਇਹ। ਆਹ ਸੱਟ ਕੇ ਗਿਆ ਵਾ, ਇਹ ਚਿੜੀਆਂ ਦੇ ਘੋਂਸਲੇ ਆ, ਆਲ੍ਹਣੇ ਜਿਹਨਾਂ ਨੂੰ ਆਪਾਂ ਕਹਿ ਦਿੰਦੇ ਆ। ਉਹ ਬੰਦੇ ਨੂੰ ਮੈਂ ਪੁੱਛੂੰਗਾ ਯਾਰ, ਜੇ ਉਹ ਬੰਦੇ ਨੇ ਆਪਾਂ ਨੂੰ ਦੇ ਤੇ ਹਨਾ, ਤੇ ਆਪਾਂ ਚੱਕ ਕੇ ਇਹ ਕਿਤੇ ਨਾ ਕਿਤੇ ਲਾ ਦਾਂਗੇ। ਮੈਂ ਅੱਗੇ ਵੀ ਲਾਏ ਆ ਹਨਾ, ਕਈ ਥਾਵਾਂ ਤੇ ਲਾਏ ਆ ਆਪਾਂ, ਤੇ ਆਪਾਂ ਕੋਸ਼ਿਸ਼ ਕਰਾਂਗੇ ਇਹ ਵੀ ਆਪਾਂ ਚੱਕ ਕੇ ਉੱਥੇ ਲਾ ਦਾਂਗੇ ਕਿਤੇ ਨਾ ਕਿਤੇ, ਜਦੋਂ ਆਪਣੀ ਜਗ੍ਹਾ ਮਿਲ ਗਈ। ਪਹਿਲਾਂ ਉਹ ਬੰਦੇ ਨੂੰ ਪੁੱਛਾਂਗੇ, ਉਹ ਬੰਦਾ ਆਪਾਂ ਨੂੰ ਦਿੰਦਾ ਵੀ ਆ ਕਿ ਨਹੀਂ ਇਹ, ਹਨਾ। ਤੇ ਬਾਕੀ ਮਿੱਤਰੋ, ਆਪਾਂ ਆਹ ਜਿਹੜੀ ਮੇਰੀ ਵੀਡੀਓ ਹੁਣ ਮੈਂ ਪਾ ਰਿਹਾ ਵਾਂ ਹਨਾ, ਇਹ ਕਾਫੀ ਜ਼ਿਆਦਾ ਮੇਰੀ ਵੀਡੀਓ ਲੇਟ ਆ, ਕਿਉਂਕਿ ਯਾਰ ਤੁਹਾਨੂੰ ਪਤਾ ਵਾ ਹੁਣ ਕੰਮ ਧੰਦੇ ਦੇ ਵਿੱਚ ਬੰਦਾ ਅੱਜ ਕੱਲ੍ਹ ਹਰ ਇੱਕ ਬਿਜ਼ੀ ਆ। ਤੇ ਹੁਣ ਵੀ ਮੈਂ ਰੋਟੀ ਖਾਣ ਲੱਗਾ ਸੀ, ਮੈਂ ਕੰਮ ਤੇ ਹੀ ਆ, ਤੇ ਰੋਟੀ ਖਾਣ ਲੱਗਾ ਸੀ, ਮੈਂ ਕਿਹਾ ਚਲੋ ਆਪਾਂ ਵੀਡੀਓ ਯਾਰ ਹੁਣ ਟਾਈਮ ਕੱਢ ਕੇ 5 ਮਿੰਟ ਬਣਾ ਲੈਂਦੇ ਆ। ਵੀਡੀਓ ਕਈ ਵਾਰੀ ਲੇਟ ਹੋ ਜਾਂਦੀ ਆ, ਤੇ ਵੀਡੀਓ ਜ਼ਰੂਰ ਦੇਖਿਆ ਕਰੋ। ਜੇ ਤੁਹਾਨੂੰ ਮੇਰੀ ਵੀਡੀਓ ਚੰਗੀ ਲੱਗਦੀ ਹੈ ਜਾਂ ਨਹੀਂ ਵੀ ਚੰਗੀ ਲੱਗਦੀ, ਕਮੈਂਟ ਕਰਕੇ ਜ਼ਰੂਰ ਦੱਸਿਆ ਕਰੋ। ਬੰਦਾ ਆਪਦੀ ਵੀਡੀਓ ਦੇ ਵਿੱਚ ਚੇਂਜ ਕਰ ਲੈਂਦਾ, ਠੀਕ ਆ। ਤੇ ਆਉਣ ਵਾਲੇ ਟਾਈਮ ਦੇ ਵਿੱਚ ਜ਼ਰੂਰ ਆਪਾਂ ਗਾਂਹ ਤੋਂ ਗਾਂਹ ਵਧੀਆ ਤੋਂ ਵਧੀਆ ਵੀਡੀਓ ਲੈ ਕੇ ਆਵਾਂਗੇ। ਚੈਨਲ ਨੂੰ ਸਬਸਕ੍ਰਾਈਬ ਕਰ ਲਓ, ਵੀਡੀਓ ਨੂੰ ਲਾਈਕ ਕਰ ਲਓ ਮਿੱਤਰੋ, ਤੇ ਮਿਲਦੇ ਹਾਂ ਅਗਲੀ ਵੀਡੀਓ ਦੇ ਵਿੱਚ। ਧੰਨਵਾਦ।